ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਸੋ ਨਾਜ਼ਰੀਨ, ਅੱਜ ਮੈਂ ਆਪ ਸਭ ਲਈ ਬਹੁਤ ਹੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਅੱਜ ਦੀ ਇਹ ਵੀਡੀਓ ਉਹਨਾਂ ਭਗਤਾਂ ਲਈ ਹੈ ਜਿਹੜੇ ਕਹਿੰਦੇ ਨੇ ਕਿ ਪੀਰ ਸਾਡੀ ਸੁਣਦੇ ਨਹੀਂ। ਅਸੀਂ ਹਰ ਰੋਜ਼ ਸਵੇਰੇ ਸ਼ਾਮ ਪੀਰਾਂ ਦੀ ਧੂਫ ਬੱਤੀ ਕਰਦੇ ਹਾਂ, ਬੰਦਗੀ ਕਰਦੇ ਹਾਂ, ਪੀਰਾਂ 'ਤੇ ਬੜਾ ਭਰੋਸਾ ਰੱਖਦੇ ਹਾਂ, ਪੀਰਾਂ ਦੀ ਨਿਆਜ਼ ਵੰਡਦੇ ਹਾਂ, ਪੀਰਾਂ ਦੇ ਚਿਰਾਗ ਰੋਸ਼ਨ ਕਰਦੇ ਹਾਂ, ਪਰ ਫਿਰ ਵੀ ਸਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ, ਸਾਡੀ ਕੋਈ ਵੀ ਮਨੋਕਾਮਨਾ ਪੂਰੀ ਨਹੀਂ ਹੁੰਦੀ। ਇਹ ਸਭ ਕੁਝ ਕਰਦਿਆਂ ਕਰਦਿਆਂ ਪਤਾ ਨਹੀਂ ਲੱਗਦਾ ਸਾਡੇ ਕੋਲੋਂ ਕਿੱਥੇ ਕਿਹੜੀ ਗਲਤੀ ਹੁੰਦੀ ਹੈ। ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰਨੀ ਹੈ। ਹੁਣ ਆਪਾਂ ਲੱਭੀਏ ਕਿ ਸਾਡੇ ਤੋਂ ਗਲਤੀ ਕਿਹੜੀ ਹੁੰਦੀ ਹੈ। ਜਿਵੇਂ ਕਿ ਆਪਾਂ ਆਪਣੇ ਵੱਲੋਂ ਪੀਰਾਂ ਦੇ ਚਿਰਾਗ ਰੋਸ਼ਨ ਕਰਦੇ ਹਾਂ, ਪਰ ਉਹ ਸਾਰਾ ਕੰਮ ਆਪਾਂ ਜਲਦੀ ਜਲਦੀ ਕਰ ਲੈਂਦੇ ਹਾਂ। ਕੋਸ਼ਿਸ਼ ਨਹੀਂ ਕਰਦੇ ਆਪਾਂ ਚਿਰਾਗ ਧੋ ਲਏ ਜਾਣ ਜਾਂ ਫਿਰ ਸਾਫ਼ ਕਰ ਲਏ ਜਾਣ। ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਰੋਜ਼ ਦੀ ਰੋਜ਼ ਦਰਬਾਰ ਦੀ ਸਫਾਈ ਕੀਤੀ ਜਾਵੇ, ਪਰ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿਉਂਕਿ ਅਸੀਂ ਸਵੇਰ ਨੂੰ ਲੇਟ ਜਾਗਦੇ ਹਾਂ। ਇਬਾਦਤ ਕਰਨੇ ਵਾਲੇ ਲਈ ਤਾਂ ਤੜਕੇ ਚਾਰ ਵਜੇ ਤੋਂ ਪਹਿਲਾਂ ਜਾਗਣਾ ਚਾਹੀਦਾ ਹੈ। ਲੇਟ ਉੱਠਣ ਕਰਕੇ ਸਾਡੇ ਕਰਨੇ ਵਾਲੇ ਕੰਮ ਵੀ ਦਿਮਾਗ ਵਿੱਚ ਘੁੰਮਦੇ ਰਹਿੰਦੇ ਹੈ। ਅਸੀਂ ਜਲਦੀ ਜਲਦੀ ਚਿਰਾਗ ਬੱਤੀ ਕਰਕੇ ਘੰਟੇ ਅਤੇ ਅੱਧੇ ਘੰਟੇ ਦਾ ਵੀ ਸਰਕਾਰ ਲਈ ਟਾਈਮ ਨਹੀਂ ਕੱਢਦੇ। ਕੁਝ ਨਾ ਕੁਝ ਸਮਾਂ ਰੋਜ਼ਾਨਾ ਸਰਕਾਰ ਦੀ ਯਾਦ ਦੇ ਵਿੱਚ ਬੈਠਣਾ ਚਾਹੀਦਾ। ਇਹ ਸਮਾਂ ਸਵੇਰੇ ਸ਼ਾਮ ਰੋਜ਼ਾਨਾ ਚਾਹੀਦਾ ਹੈ ਔਰ ਇਸ ਸਮੇਂ ਲਈ ਸਵੇਰੇ ਸ਼ਾਮ ਰੋਜ਼ਾਨਾ ਪੱਕਾ ਟਾਈਮ ਚਾਹੀਦਾ ਹੈ। ਮਨ ਦੇ ਵਿੱਚ ਇਹ ਤੜਫ ਹੋਣੀ ਚਾਹੀਦੀ ਹੈ ਕਿ ਵੱਧ ਤੋਂ ਵੱਧ ਸਮਾਂ ਸਰਕਾਰ ਦੀ ਯਾਦ ਦੇ ਵਿੱਚ ਬੈਠਣਾ ਚਾਹੀਦਾ।
ਅਸੀਂ ਟਾਈਮ ਤਾਂ ਪੂਰਾ ਦਿੰਦੇ ਨਹੀਂ। ਸਰਕਾਰ ਦੀ ਜਿਹੜਾ ਵੀ ਧੂਪ ਬੱਤੀ ਵਾਲਾ ਕੰਮ ਹੈ, ਉਹ ਜਲਦੀ ਜਲਦੀ ਵਿੱਚ ਕਰਕੇ ਆਪਾਂ ਪਰੇ ਹੁੰਦੇ ਹਾਂ। ਇਹੀ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਇੱਕ ਫੋਰਮੈਲਿਟੀ ਪੂਰੀ ਕਰਦੇ ਹਾਂ। ਜਿਹੜਾ ਵੀ ਕੰਮ ਕਰਨਾ, ਉਹ ਸੱਚੇ ਦਿਲੋਂ ਨਹੀਂ ਕਰਦੇ, ਪੂਰੀ ਲਗਨ ਦੇ ਨਾਲ ਨਹੀਂ ਕਰਦੇ। ਇਸੇ ਕਰਕੇ ਪੀਰ ਸਾਡੇ ਸਾਡੇ ਕੋਲੋਂ ਨਾਰਾਜ਼ ਰਹਿੰਦੇ ਹਨ। ਜੇਕਰ ਤੁਸੀਂ ਆਪਣੇ ਪੀਰਾਂ ਨੂੰ ਖੁਸ਼ ਰੱਖਣਾ ਚਾਹੁੰਦੇ ਹੋ ਤਾਂ ਇਹੋ ਜਿਹੀਆਂ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ। ਦਰਬਾਰ ਦੇ ਵਿੱਚ ਪੂਰੀ ਸਫਾਈ ਹੋਣੀ ਚਾਹੀਦੀ ਹੈ। ਹਰ ਕੰਮ ਬੜੇ ਪਿਆਰ ਦੇ ਨਾਲ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਪੂਰੀ ਲਗਨ ਦੇ ਨਾਲ ਕੰਮ ਕਰੋਗੇ, ਇਬਾਦਤ ਕਰੋਗੇ, ਪੀਰਾਂ ਦੀ ਯਾਦ ਦੇ ਵਿੱਚ ਬੈਠ ਕੇ ਬੰਦਗੀ ਕਰੋਗੇ, ਤਾਂ ਤੁਹਾਡੇ ਪੀਰ ਤੁਹਾਡੇ ਤੇ ਸਦਾ ਖੁਸ਼ ਰਹਿਣਗੇ। ਸੋ ਨਾਜ਼ਰੀਨ, ਜਿਹੜੇ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।